ਮੇਰੀਆਂ ਮਾਵਾਂ ਬੈਠੀਆਂ ਜੇ, ਅੱਜ ਸਾਡੀ ਦੁਨੀਆ ਦਾ ਦੁਖਾਂਤ ਬਣ ਗਿਆ। ਕਿਹੜੀ ਗੱਲ ਦਾ? ਅਸੀਂ ਮਾਂ ਦੇ ਕਰਜ਼ੇ ਕਦੇ ਲਾਹ ਨਹੀਂ ਸਕਦੇ। ਜੇ ਸੱਚੀ ਪੁੱਛੋ ਤਾਂ ਲੋਕੀ ਐਵੇਂ ਨਹੀਂ ਕਹਿੰਦੇ ਕਿ ਮਾਂ ਦਾ ਕਰਜ਼ਾ ਕੋਈ ਅਜੇ ਤੱਕ ਲਾਹ ਨਹੀਂ ਸਕਿਆ। ਕਿੰਨੇ ਕੁ ਕਰਜ਼ੇ ਨੇ ਮਾਂ ਦੇ ਸਾਡੇ ਸਿਰ ਵਾਲੇ? ਪਹਿਲੀ ਗੱਲ ਕਿ ਮਾਂ ਨੂੰ ਬੱਚਾ ਨਾ ਨਾ ਮਿਲੇ ਤੇ ਮਾਂ ਜਗ੍ਹਾ ਜਗ੍ਹਾ ਜਾ ਕੇ ਨੱਕ ਰਗੜਦੀ ਏ, ਮਾਂ ਦੇ ਕੱਸੇ ਹੋਏ ਮੱਥੇ ਦਾ ਕਰਜ਼ਾ। ਮਾਂ ਕੁੱਖ ਵਿੱਚ ਰੱਖ ਕੇ ਬੱਚੇ ਨੂੰ ਨੌ ਮਹੀਨੇ ਪਾਲਦੀ ਏ, ਮਾਂ ਦਾ ਉਹ ਕਰਜ਼ਾ। ਬੱਚੇ ਨੂੰ ਜਨਮ ਦੇਣ ਲੱਗਾ ਕਿੰਨੀ ਪੀੜ ਸਹਿਣ ਕਰਦੀ ਏ, ਮਾਂ ਦਾ ਉਹ ਕਰਜ਼ਾ। ਫਿਰ ਮਾਂ ਗਿੱਲਿਆਂ ਵਿਛਾਉਣਿਆਂ ਦੇ ਉੱਤੇ ਕਿੰਨੇ ਮਹੀਨੇ ਸੌਂਦੀ ਹੈ, ਪੁੱਤ ਨੂੰ ਸੁੱਕੀ ਜਗ੍ਹਾ ਤੇ ਪਾਉਂਦੀ ਹੈ। ਅੱਧੀ ਰਾਤ ਨੂੰ ਦੂਜਾ ਪਾਸਾ ਵੀ ਗਿੱਲਾ ਹੋ ਗਿਆ ਤੇ ਮਾਂ ਆਪ ਗਿੱਲੇ ਵਿਛਾਉਣੇ ਤੇ ਪੈ ਜਾਂਦੀ, ਬੱਚੇ ਨੂੰ ਚੁੱਕ ਕੇ ਆਪਣੇ ਢਿੱਡ ਤੇ ਪਾ ਲੈਂਦੀ ਹੈ, ਆਪਣੇ ਬੱਚੇ ਨੂੰ ਗਿੱਲੀ ਜਗ੍ਹਾ ਨਹੀਂ ਲੱਗਣ ਦਿੰਦੀ। ਮਾਂ ਦਾ ਉਹ ਕਰਜ਼ਾ। ਹੁਣ ਬੱਚਾ ਪੜ੍ਹਨ ਲੱਗ ਜਾਵੇ, ਇਹ ਸੱਚਾਈ ਹੈ, ਸਿਰ ਮਾਰ ਕੇ ਹੁੰਗਾਰਾ ਭਰੀ ਜਾਓ। ਬੱਚਾ ਪੜ੍ਹਨ ਲੱਗ ਜਾਵੇ, ਬੱਚਾ ਪੜ੍ਹੇ ਇੱਕ ਸਾਲ, ਬੱਚਾ ਪੜ੍ਹੇ ਦੋ ਸਾਲ, ਬੱਚਾ ਪੜ੍ਹੇ ਦਸ ਸਾਲ, ਬੱਚਾ ਪੜ੍ਹੇ ਵੀਹ ਸਾਲ, ਜਦੋਂ ਤੱਕ ਉਹਦੇ ਕੋਰਸ ਨਹੀਂ ਮੁੱਕਦੇ, ਡਿਗਰੀਆਂ ਨਹੀਂ ਮੁੱਕਦੀਆਂ, ਮਾਂ ਬਿਨਾਂ ਤਨਖਾਹ ਤੋਂ ਰੋਜ਼ ਆਪਣੇ ਟਾਈਮ ਦੇ ਨਾਲ ਉਹਨੂੰ ਉੱਠ ਕੇ ਤਿਆਰ ਕਰਦੀ ਹੈ, ਉਹਦਾ ਟਿਫਨ ਤਿਆਰ ਕਰਦੀ ਹੈ, ਤਿਆਰ ਕਰਕੇ ਸਕੂਲੇ ਭੇਜਦੀ ਹੈ, ਆਉਂਦੇ ਨੂੰ ਫਿਰ ਕੁਝ ਨਾ ਕੁਝ ਬਣਾ ਕੇ ਰੱਖਦੀ ਏ। ਇੰਨੇ ਸਾਲਾਂ ਦਾ ਮਾਂ ਦਾ ਉਹ ਕਰਜ਼ਾ। ਪੁੱਤ ਦੇ ਵਿਆਹ ਵਿੱਚ ਮਾਂ ਲੱਕ ਬੰਨ੍ਹ ਕੇ ਜੁੱਟ ਗਈ, ਮਾਂ ਦਾ ਉਹ ਕਰਜ਼ਾ। ਜਿਵੇਂ ਆਪਣਾ ਪੁੱਤ ਪਾਲਿਆ ਸੀ, ਫਿਰ ਗਾਂਹ ਮਾਂ ਨੂੰ ਪੋਤਾ ਮਿਲ ਗਿਆ। ਜਿਵੇਂ ਆਪਣਾ ਪੁੱਤ ਪਾਲਿਆ ਉਵੇਂ ਗਾਂਹ ਮਾਂ ਨੂੰ ਪੋਤਾ ਮਿਲ ਗਿਆ ਤੇ ਫਿਰ ਪੋਤੇ ਨੂੰ ਪਾਲਣ ਵਿੱਚ ਰੁੱਝ ਜਾਂਦੀ ਹੈ। ਮਾਫ ਕਰਿਓ, ਸਾਰੀ ਉਮਰ ਤੇ ਮਾਂ ਦੇ ਕਰਜ਼ੇ ਨੇ ਸਾਡੇ ਸਿਰ ਤੇ।
ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ, ਤੇ ਮਾਵਾਂ ਸੌ ਸੌ ਲਾਡ ਲਡਾਉਂਦੀਆਂ ਨੇ। ਗਿੱਲੀ ਜਗ੍ਹਾ ਤੇ ਪੈਂਦੀਆਂ ਆਪ ਰਾਤੀਓ, ਤੇ ਸੁੱਕੀ ਜਗ੍ਹਾ ਤੇ ਪੁੱਤ ਨੂੰ ਪਾਉਂਦੀਆਂ ਨੇ। ਕਹੇ ਸ਼ਿੰਦਰ ਜਸ ਗਾਵੋ ਸਾਰੇ, ਕਹੇ ਸ਼ਿੰਦਰ ਜਸ ਗਾਵੋ ਸਾਰੇ, ਮਾਮਾ ਰੱਬ ਦਾ ਰੂਪ ਅਖਵਾਉਂਦੀਆਂ ਨੇ, ਤੇ ਮਾਵਾਂ ਰੱਬ ਦਾ ਰੂਪ ਅਖਵਾਉਂਦੀਆਂ ਨੇ।
ਮੈਨੂੰ ਸਵਰਗੀਆ ਚੰਗਿਆੜਾ ਜੀ ਦੀਆਂ ਚਾਰ ਲਾਈਨਾਂ ਚੇਤੇ ਆਈਆਂ। ਪਤਾ ਕਿਹੜੀਆਂ ਜੀ? ਕਿ ਇੱਕ ਬੇਬਸ ਮਾਂ, ਇੱਕ ਬੇਬਸ ਮਾਂ ਆਪਣੇ ਬੱਚੇ ਬਾਬਤ ਪਤਾ ਕੀ ਕਹਿੰਦੀ ਹੈ? ਬੇ ਮੈਂ ਬੜੇ ਧੋਤੇ ਪੋਤੜੇ ਤੇ ਚੱਕੀ ਬੜੀ ਗੰਦਗੀ, ਹੋ ਤੈਨੂੰ ਪਾਉਣ ਲਈ ਪੁੱਤਾ ਮੈਂ ਕੀਤੀ ਬੜੀ ਬੰਦਗੀ, ਵੇ ਤੈਂ ਭੋਰਾ ਵੀ ਕਦਰ ਨਾ ਜਾਣੀ, ਵੇ ਤੈਂ ਭੋਰਾ ਵੀ ਕਦਰ ਨਾ ਜਾਣੀ। ਹੋ ਮਾਵਾਂ ਕੋਲੋਂ ਆ ਦੁੱਧ ਚੁੰਘ ਕੇ ਲੋਕੋ ਪੁੱਤ ਨਾ ਪਿਲਾਉਂਦੇ ਅੱਜ ਪਾਣੀ, ਮਾਵਾਂ ਕੋਲੋਂ ਦੁੱਧ ਚੁੰਘ ਕੇ ਲੋਕੋ ਪੁੱਤ ਨਾ ਪਿਲਾਉਂਦੇ ਅੱਜ ਪਾਣੀ, ਮਾਵਾਂ ਕੋਲੋਂ ਦੁੱਧ ਚੁੰਘ ਕੇ। ਮੈਨੂੰ ਇੱਕ ਗੱਲ ਯਾਦ ਆਈ ਬਜ਼ੁਰਗੋ, ਅਸੀਂ ਇੱਕ ਦਿਨ ਪ੍ਰੋਗਰਾਮ ਤੇ ਜਾ ਰਹੇ ਸੀ, ਇਹ ਗੱਲਾਂ ਕਰਨੀਆਂ ਵੀ ਜ਼ਰੂਰੀ ਨੇ ਤੁਹਾਡੇ ਨਾਲ। ਤੇ ਗਊਸ਼ਾਲਾ ਵਾਲਿਆਂ ਦੀਆਂ ਗਾਈਆਂ ਲੰਘਣ ਲੱਗੀਆਂ ਸੜਕ ਉੱਪਰ ਦੀ, ਮੈਨੂੰ ਗੱਡੀ ਰੋਕਣੀ ਪੈ ਗਈ। ਉਹਨਾਂ ਨੂੰ ਹੱਕਣ ਸਾਂਭਣ ਵਾਲਾ ਸ਼ੀਸ਼ਾ ਖੜਕਾਉਂਦਾ ਹੈ। ਮੈਂ ਸ਼ੀਸ਼ਾ ਡਾਊਨ ਕੀਤਾ, ਕਹਿੰਦਾ ਗਿਆਨੀ ਜੀ ਗਊਸ਼ਾਲਾ ਵਾਲੇ ਆ, ਇੱਕ ਸੌ ਰੁਪਈਏ ਦੀ ਪਰਚੀ ਕਟਾਓ। ਮੈਂ ਸੌ ਰੁਪਈਆ ਦਿੱਤਾ ਤੇ ਜਿੰਨੀ ਦੇਰ ਨੂੰ ਉਹ ਗਾਈਆਂ ਲੰਘਦੀਆਂ ਸੀ ਗੱਲ ਕੀਤੀ, ਉਹਦਾ ਨਿਚੋੜ ਵੇਖਿਓ ਕੀ ਬਣਿਆ। ਮੈਂ ਕਿਹਾ ਉਹ ਇੱਕ ਸੌ ਰੁਪਈਏ ਦੇ ਨਾਲ ਇੰਨੀਆਂ ਗਾਈਆਂ ਦਾ ਗੁਜ਼ਾਰਾ ਹੋ ਜੂ? ਮੈਂ ਤੇ ਆਪਣੇ ਹਿਸਾਬ ਨਾਲ ਪੁੱਛ ਲਿਆ, ਉਦਾਂ ਹੀ ਵਿਚਾਰ ਕਰ ਲਈ। ਮੈਂ ਕਿਹਾ ਵੀ ਇੱਕ ਸੌ ਰੁਪਈਏ ਨਾਲ ਗੁਜ਼ਾਰਾ ਹੋ ਜੂ? ਉਹ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਗਿਆਨੀ ਜੀ ਕੀ ਕਰੀਏ, ਦੁਨੀਆ ਦੇ ਲੋਕ ਕਿਰਤ ਘਣ ਹੋ ਗਏ। ਮੈਂ ਕਿਹਾ ਕਹਿਣਾ ਕੀ ਚਾਹੁੰਦਾ? ਕਹਿੰਦਾ ਪਹਿਲਾਂ ਤਾਂ ਇਹਨਾਂ ਗਾਈਆਂ ਦਾ ਦੁੱਧ ਪੀਂਦੇ ਨੇ, ਪਹਿਲਾਂ ਇਹਨਾਂ ਗਾਈਆਂ ਦਾ ਦੁੱਧ ਵੇਚਦੇ ਨੇ, ਜਦੋਂ ਬੁੱਢੀਆਂ ਹੋ ਜਾਂਦੀਆਂ, ਲਾਚਾਰ ਹੋ ਜਾਂਦੀਆਂ, ਡਾਂਗਾਂ ਮਾਰ ਕੇ ਘਰ ਤੋਂ ਬਾਹਰ ਕੱਢ ਦਿੰਦੇ ਨੇ। ਫਿਰ ਉਹ ਲੋਕਾਂ ਦੀਆਂ ਫਸਲਾਂ ਦਾ ਉਜਾੜਾ ਕਰਦੀਆਂ, ਬੜੀਆਂ ਫਸਲਾਂ ਵਿੱਚ ਗਾਈਆਂ ਫਿਰਦੀਆਂ ਵੇਖੀਆਂ ਹੋਣਗੀਆਂ। ਕਹਿੰਦਾ ਫਿਰ ਫਸਲਾਂ ਦਾ ਉਜਾੜਾ ਹੁੰਦਾ, ਫਿਰ ਉਹ ਗਾਈਆਂ ਸਾਡੇ ਗਊਸ਼ਾਲਾ ਵਿੱਚ ਆ ਜਾਂਦੀਆਂ ਤੇ ਅਸੀਂ ਸੌ ਸੌ ਰੁਪਈਆ ਫਿਰ ਉਗਰਾਹੀ ਕਰਨੇ ਫਿਰਨੇ ਆ। ਮੈਂ ਕਿਹਾ ਵੀ ਇਹ ਤੇ ਤੇਰੀ ਗੱਲ ਮੰਨੀ ਕਿ ਦੁਨੀਆ ਦੇ ਲੋਕ ਕਿਰਤ ਘਣ ਹੋ ਗਏ, ਪਹਿਲਾਂ ਇਹਨਾਂ ਗਾਈਆਂ ਦਾ ਦੁੱਧ ਪੀਂਦੇ ਨੇ, ਦੁੱਧ ਵੇਚਦੇ ਨੇ, ਜਦੋਂ ਬੁੱਢੀਆਂ ਹੋ ਜਾਂਦੀਆਂ, ਲਾਚਾਰ ਹੋ ਜਾਂਦੀਆਂ ਤੇ ਡਾਂਗਾਂ ਮਾਰ ਕੇ ਘਰ ਤੋਂ ਬਾਹਰ ਕੱਢ ਦਿੰਦੇ ਨੇ। ਇਹ ਗੱਲ ਤੇ ਤੇਰੀ ਮੰਨੀ, ਪਰ ਭਲਿਆ ਲੋਕਾ ਅੱਜ ਹਿੰਦੁਸਤਾਨ ਦੀ ਦੁਰਦਸ਼ਾ ਆ ਹੋ ਗਈ ਹੈ ਕਿ ਤੂੰ ਗੱਲ ਗਾਈਆਂ ਦੀ ਕਰਦਾ, ਇੱਥੇ ਤੇ ਲੋਕ ਮਾਈਆਂ ਦਾ ਦੁੱਧ ਪੀ ਕੇ ਮਾਈਆਂ ਨੂੰ ਡਾਂਗਾਂ ਮਾਰਦੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਮਾਂ ਤੂੰ ਸੱਚਮੁੱਚ ਰਾਣੀ ਮਾਂ, ਹੋ ਮੇਰੀ ਮਾਂ ਤੂੰ ਸੱਚਮੁੱਚ ਰਾਣੀ ਮਾਂ। ਦਿਲ ਭਰ ਆਉਂਦਾ ਜਦੋਂ ਬਚਪਨ ਦੀ ਆ ਜਾਵੇ ਯਾਦ ਕਹਾਣੀ ਮਾਂ, ਹੋ ਮਾਂ ਤੂੰ ਸੱਚਮੁੱਚ ਰਾਣੀ ਮਾਂ, ਹੋ ਮਾਂ, ਤੂੰ ਸੱਚਮੁੱਚ ਰਾਣੀ ਮਾਂ।
ਵਾਹ ਵਾਹ। ਜਦੋਂ ਗੱਡੀ ਲਾ ਕੇ ਕਿਤੇ ਸੜਕ ਤੇ ਚੜ੍ਹਦੇ ਆ ਤੇ ਕਿਤੇ ਕੋਈ ਬਿਰਧ ਆਸ਼ਰਮ ਬਣਿਆ ਮਿਲਦਾ, ਫਿਰ ਮੇਰੇ ਮਨ ਵਿੱਚ ਖਿਆਲ ਹੁੰਦਾ, ਮਨਾ ਅੱਜ ਬੰਦੇ ਵਿੱਚ ਤੇ ਪਸ਼ੂ ਵਿੱਚ ਬਹੁਤਾ ਫਰਕ ਨਹੀਂ ਰਹਿ ਗਿਆ। ਪਤਾ ਕਿਉਂ? ਕਿਉਂਕਿ ਬੁੱਢੀਆਂ ਗਾਈਆਂ ਵਾਸਤੇ ਗਊਸ਼ਾਲੇ ਬਣ ਗਏ ਤੇ ਬੁੱਢੀਆਂ ਮਾਈਆਂ ਵਾਸਤੇ ਬਿਰਧ ਆਸ਼ਰਮ ਬਣ ਗਏ।
ਮਾਵਾਂ ਦੀਆਂ ਗੋਦਾਂ ਦੇ ਵਿੱਚ ਹੀ ਸਭ ਸਾਧੂ ਸੰਤ ਫਕੀਰ ਪਲੇ, ਗੁਰੂ ਨਾਨਕ ਤੇ ਦਸ਼ਮੇਸ਼ ਪਿਤਾ ਗੋਦੀ ਵਿੱਚ ਭਗਤ ਕਬੀਰ ਪਲੇ।
ਵਾਹ ਵਾਹ ਜੀ ਬਾਈ।
ਮੈਂ ਹੋਰ ਕੀ ਦੱਸੋ ਬਿਆਨ ਕਰਾਂ, ਸੱਚ ਦੱਸਦੀ ਏ ਗੁਰਬਾਣੀ ਮਾਂ, ਹੋ ਮਾਂ, ਤੂੰ ਸੱਚਮੁੱਚ ਰਾਣੀ ਮਾਂ।
ਇੱਕ ਵਾਰੀ ਆਪੋ ਆਪਣੀ ਮਾਂ ਨੂੰ ਪਿਆਰ ਕਰਦੇ ਜੇ ਤੇ ਰਲ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਇਹ ਚੀਜ਼ਾਂ ਕਦੇ ਲੱਭਦੀਆਂ ਨਹੀਂ। ਮੈਂ ਅੱਜ ਦੀ ਪੀੜ੍ਹੀ ਨੂੰ ਬੇਨਤੀ ਕਰਦਾ ਹੁੰਦਾ, ਉਹ ਮਾਪੇ ਸਾਂਭ ਲਓ। ਜਿੱਦਣ ਇਹਨਾਂ ਦੀ ਆਵਾਜ਼ ਬੰਦ ਹੋ ਗਈ ਨਾ, ਤੁਸੀਂ ਤਰਸੋਗੇ ਕਿ ਜਦੋਂ ਕਿਤੇ ਜਾਣਾ ਹੋਇਆ ਤੁਹਾਨੂੰ ਪਿੱਛੋਂ ਕੋਈ ਆਵਾਜ਼ ਮਾਰ ਕੇ ਗੱਲ ਕਵੇ, ਕਾਕਾ ਗੱਡੀ ਹੌਲੀ ਚਲਾਈ, ਕਾਕਾ ਛੇਤੀ ਮੁੜ ਕੇ ਆਈ, ਕਾਕਾ ਰੋਟੀ ਟਾਈਮ ਨਾਲ ਖਾਈ। ਤੁਸੀਂ ਤਰਸੋਗੇ ਇਹਨਾਂ ਚੀਜ਼ਾਂ ਨੂੰ। ਮੈਂ ਇੱਕ ਬੇਨਤੀ ਹੋਰ ਕਰਦਾ ਆ ਰਿਹਾ ਹੁਣ ਪਰਿਵਾਰਾਂ ਵਿੱਚ, ਇਹ ਪਰਿਵਾਰ ਵਧਾਈ ਦਾ ਪਾਤਰ ਹੈ, ਜਿਹਨੀ ਜੁਆਇੰਟ ਫੈਮਿਲੀ ਏ।